Punjab ਦੇ ਹਾਲਾਤ ਦੇਖੇ ਜਾਣ ਤਾਂ Punjab ਦੇ ਹਾਲਾਤ ਪਾਣੀ ਵੱਧ ਕਾਰਨ ਜਿਹੜਾ ਕਿ ਫਸਲਾਂ ਡੁੱਬੀਆਂ ਤੇ ਕਿਸਾਨ ਚਿੰਤਾ ਦੇ ਨਜ਼ਰ, ਲੋਕ ਘਰੋਂ ਬੇਘਰ ਤੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ। ਜੇਕਰ ਹਾਲਾਤ ਦੇਖੇ ਜਾਣ ਤਾਂ ਇਸ ਵਕਤ ਉਸ ਧੁੱਸੀ ਬੰਨ੍ਹ ਤੇ ਖੜੇ ਆ ਜਿੱਥੇ ਕਿ ਭਾਵੇਂ ਕਿ ਆਰਜੀ ਤੌਰ ਤੇ ਇਹ ਜਿਹੜਾ ਧੁੱਸੀ ਬੰਨ੍ਹ ਬਣਾਇਆ ਗਿਆ ਸੀ, ਗੇਟ ਬੰਨ੍ਹ ਬਣਾਇਆ ਗਿਆ ਸੀਗਾ, ਪਰ ਇਸ ਦੇ ਹਾਲਾਤ ਜਿਹੜੇ ਕਿ ਅੱਜ ਲਗਾਤਾਰ ਬਰਸਾਤ ਪੈਣ ਕਰਕੇ, ਲਗਾਤਾਰ ਬਿਆਸ ਦਰਿਆ 'ਚ ਪਾਣੀ ਆਉਣ ਕਰਕੇ ਹਾਲਾਤ ਬਦ ਤੋਂ ਬਦਤਰ ਨਜ਼ਰ ਆ ਰਹੇ ਆ। ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀ ਇਲਾਕੇ 'ਚ ਫਸਲ ਡੁੱਬੀ, ਕਿੰਨੇ ਪਿੰਡ ਜਿਹੜੇ ਇਸ ਪਾਣੀ ਦੀ ਚਪੇਟ 'ਚ ਆ ਔਰ ਕਿੰਨੇ ਫਸਲ ਜਿਹੜੀ ਡੁੱਬੀ, ਔਰ ਕੀ ਕਹਿਣਾ ਚਾਹੋਗੇ? ਕਿਹੜਾ ਪਿੰਡ ਤੁਹਾਡਾ ਜੀ?
ਰੜਾ ਪਿੰਡ ਸਾਡਾ।
ਰੜਾ ਪਿੰਡ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ, ਜੋ ਹਾਲਾਤ ਬਣੇ ਹੋਏ ਆ, ਇਹਨਾਂ ਹਾਲਾਤਾਂ ਦੇ ਚੱਲਦੇ ਆ ਕੀ ਲੱਗਦਾ ਕਿ ਫਸਲ ਬਚੇਗੀ ਜਾਂ ਜਿਹੜੇ ਗੇਟ ਬੰਨ ਜਿਹੜਾ ਟੁੱਟਣ ਦੇ ਖਤਰੇ ਤੇ ਕਿੰਨੀਆਂ ਥਾਵਾਂ ਤੋਂ ਹੈਗਾ ਹੈ?
ਆ ਤੁਸੀਂ ਦੇਖ ਹੀ ਆਏ ਆ, ਚੌਂ ਪੰਜਾਂ ਥਾਵਾਂ ਤੋਂ ਇਹ ਟੁੱਟ ਗਿਆ ਬੰਨ ਤੇ ਪੰਜ ਪਿੰਡ ਆ ਜਿਹੜੇ ਇਹਲੇ ਪਾਣੀ ਦੇ ਵਿੱਚ ਇਹ ਪੂਰੀ ਫਸਲ ਡੁੱਬੀ ਹੋਈ ਆ। ਇਹਦਾ ਬਚਣ ਦਾ ਕੋਈ ਚਾਲਾ ਨਹੀਂਗਾ।
ਜੀ।
ਤੇ ਕਿੱਥੋਂ ਅਸੀਂ ਖਾਣਾ ਤੇ ਕੀ ਅਸੀਂ ਕਰਨਾ?
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇਸ ਇਲਾਕੇ 'ਚ ਹੁੰਦੀ ਹੈ ਤੇ ਕਿੰਨੇ ਕੁ ਪਿੰਡਾਂ ਦੀ ਫਸਲ ਜਿਹੜੀ ਇਸ ਇਲਾਕੇ 'ਚ ਨਾਲ
ਰੜਾ, ਗੰਧੂਵਾਲ, ਭੂਲਪੁਰ, ਮਿਆਣੀ ਤੇ ਫੱਤਾ ਕੁੱਲਾ, ਇਹ ਸਾਰੇ ਪਿੰਡ ਜਿਹੜੇ ਆ ਸਾਰੇ ਇਸ ਵਕਤ ਡੁੱਬੇ ਹੋਏ ਆ।
ਕੀ ਮੰਗ ਕਰਦੇ ਹੋ ਜਿਹੜੇ ਇਸ ਗੇਟ ਬੰਨ ਨੂੰ ਲੈ ਕੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੰਮ ਤੇ ਚੱਲ ਰਿਹਾ ਸੀਗਾ ਪਰ ਪਾਣੀ ਦਾ ਜ਼ੋਰ ਜਿਹੜਾ ਪੈਂਦਾ ਨਜ਼ਰ ਆ ਰਿਹਾ ਜ਼ਿਆਦਾ?
ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਸਾਨੂੰ ਦਿਓ ਭਾਵਾਂ ਕੱਖ ਨਾ, ਇਹ ਗੈਟ ਬੰਨ ਜਿਹੜਾ ਇਹਨੂੰ ਮਜ਼ਬੂਤੀ ਦੇ ਨਾਲ ਬੰਨ ਦਿਓ, ਫੇਰ ਸਾਡਾ ਬਚਾਅ ਆ। ਹਰ ਸਾਲ ਟੁੱਟਦਾ ਏ, ਹਰ ਸਾਲ ਟੁੱਟਦਾ।
ਜੀ, ਜਿਵੇਂ ਕਿ ਬਾਪੂ ਜੀ ਨੇ ਦੱਸਿਆ ਕਿ ਹਰ ਸਾਲ ਜਿਹੜਾ ਇਹ ਗੇਟ ਬੰਨ ਟੁੱਟਣ ਕਰਕੇ ਪਾਣੀ ਵਿੱਚ ਫਸਲ ਡੁੱਬਣ ਕਰਕੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ, ਇਸ ਦੀ ਭਰਪਾਈ ਕਦੇ ਹੋ ਨਹੀਂ ਸਕਦੀ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਮਾਦ ਕਹਿ ਲਈਏ, ਝੋਨਾ ਕਹਿ ਲਈਏ ਜਾਂ ਹੋਰ ਫਸਲਾਂ ਜਿਹੜੀਆਂ ਪਾਣੀ 'ਚ ਡੁੱਬੀਆਂ, ਇਸ ਨੂੰ ਲੈ ਕੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। Punjab ਦੇ ਹਾਲਾਤ ਦੇਖੇ ਜਾਣ ਤਾਂ Punjab ਦੇ ਹਾਲਾਤ ਪਾਣੀ ਵੱਧ ਕਾਰਨ ਜਿਹੜਾ ਕਿ ਫਸਲਾਂ ਡੁੱਬੀਆਂ ਤੇ ਕਿਸਾਨ ਚਿੰਤਾ ਦੇ ਨਜ਼ਰ, ਲੋਕ ਘਰੋਂ ਬੇਘਰ ਤੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ। ਜੇਕਰ ਹਾਲਾਤ ਦੇਖੇ ਜਾਣ ਤਾਂ ਇਸ ਵਕਤ ਉਸ ਧੁੱਸੀ ਬੰਨ੍ਹ ਤੇ ਖੜੇ ਆ ਜਿੱਥੇ ਕਿ ਭਾਵੇਂ ਕਿ ਆਰਜੀ ਤੌਰ ਤੇ ਇਹ ਜਿਹੜਾ ਧੁੱਸੀ ਬੰਨ੍ਹ ਬਣਾਇਆ ਗਿਆ ਸੀ, ਗੇਟ ਬੰਨ੍ਹ ਬਣਾਇਆ ਗਿਆ ਸੀਗਾ, ਪਰ ਇਸ ਦੇ ਹਾਲਾਤ ਜਿਹੜੇ ਕਿ ਅੱਜ ਲਗਾਤਾਰ ਬਰਸਾਤ ਪੈਣ ਕਰਕੇ, ਲਗਾਤਾਰ ਬਿਆਸ ਦਰਿਆ 'ਚ ਪਾਣੀ ਆਉਣ ਕਰਕੇ ਹਾਲਾਤ ਬਦ ਤੋਂ ਬਦਤਰ ਨਜ਼ਰ ਆ ਰਹੇ ਆ। ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀ ਇਲਾਕੇ 'ਚ ਫਸਲ ਡੁੱਬੀ, ਕਿੰਨੇ ਪਿੰਡ ਜਿਹੜੇ ਇਸ ਪਾਣੀ ਦੀ ਚਪੇਟ 'ਚ ਆ ਔਰ ਕਿੰਨੇ ਫਸਲ ਜਿਹੜੀ ਡੁੱਬੀ, ਔਰ ਕੀ ਕਹਿਣਾ ਚਾਹੋਗੇ? ਕਿਹੜਾ ਪਿੰਡ ਤੁਹਾਡਾ ਜੀ?
ਰੜਾ ਪਿੰਡ ਸਾਡਾ।
ਰੜਾ ਪਿੰਡ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ, ਜੋ ਹਾਲਾਤ ਬਣੇ ਹੋਏ ਆ, ਇਹਨਾਂ ਹਾਲਾਤਾਂ ਦੇ ਚੱਲਦੇ ਆ ਕੀ ਲੱਗਦਾ ਕਿ ਫਸਲ ਬਚੇਗੀ ਜਾਂ ਜਿਹੜੇ ਗੇਟ ਬੰਨ ਜਿਹੜਾ ਟੁੱਟਣ ਦੇ ਖਤਰੇ ਤੇ ਕਿੰਨੀਆਂ ਥਾਵਾਂ ਤੋਂ ਹੈਗਾ ਹੈ?
ਆ ਤੁਸੀਂ ਦੇਖ ਹੀ ਆਏ ਆ, ਚੌਂ ਪੰਜਾਂ ਥਾਵਾਂ ਤੋਂ ਇਹ ਟੁੱਟ ਗਿਆ ਬੰਨ ਤੇ ਪੰਜ ਪਿੰਡ ਆ ਜਿਹੜੇ ਇਹਲੇ ਪਾਣੀ ਦੇ ਵਿੱਚ ਇਹ ਪੂਰੀ ਫਸਲ ਡੁੱਬੀ ਹੋਈ ਆ। ਇਹਦਾ ਬਚਣ ਦਾ ਕੋਈ ਚਾਲਾ ਨਹੀਂਗਾ।
ਜੀ।
ਤੇ ਕਿੱਥੋਂ ਅਸੀਂ ਖਾਣਾ ਤੇ ਕੀ ਅਸੀਂ ਕਰਨਾ?
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇਸ ਇਲਾਕੇ 'ਚ ਹੁੰਦੀ ਹੈ ਤੇ ਕਿੰਨੇ ਕੁ ਪਿੰਡਾਂ ਦੀ ਫਸਲ ਜਿਹੜੀ ਇਸ ਇਲਾਕੇ 'ਚ ਨਾਲ
ਰੜਾ, ਗੰਧੂਵਾਲ, ਭੂਲਪੁਰ, ਮਿਆਣੀ ਤੇ ਫੱਤਾ ਕੁੱਲਾ, ਇਹ ਸਾਰੇ ਪਿੰਡ ਜਿਹੜੇ ਆ ਸਾਰੇ ਇਸ ਵਕਤ ਡੁੱਬੇ ਹੋਏ ਆ।
ਕੀ ਮੰਗ ਕਰਦੇ ਹੋ ਜਿਹੜੇ ਇਸ ਗੇਟ ਬੰਨ ਨੂੰ ਲੈ ਕੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੰਮ ਤੇ ਚੱਲ ਰਿਹਾ ਸੀਗਾ ਪਰ ਪਾਣੀ ਦਾ ਜ਼ੋਰ ਜਿਹੜਾ ਪੈਂਦਾ ਨਜ਼ਰ ਆ ਰਿਹਾ ਜ਼ਿਆਦਾ?
ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਸਾਨੂੰ ਦਿਓ ਭਾਵਾਂ ਕੱਖ ਨਾ, ਇਹ ਗੈਡ ਬੰਨ ਜਿਹੜਾ ਇਹਨੂੰ ਮਜ਼ਬੂਤੀ ਦੇ ਨਾਲ ਬੰਨ ਦਿਓ, ਫੇਰ ਸਾਡਾ ਬਚਾਅ ਆ। ਹਰ ਸਾਲ ਟੁੱਟਦਾ ਏ, ਹਰ ਸਾਲ ਟੁੱਟਦਾ।
ਜੀ, ਜਿਵੇਂ ਕਿ ਬਾਪੂ ਜੀ ਨੇ ਦੱਸਿਆ ਕਿ ਹਰ ਸਾਲ ਜਿਹੜਾ ਇਹ ਗੇਟ ਬੰਨ ਟੁੱਟਣ ਕਰਕੇ ਪਾਣੀ ਵਿੱਚ ਫਸਲ ਡੁੱਬਣ ਕਰਕੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ, ਇਸ ਦੀ ਭਰਪਾਈ ਕਦੇ ਹੋ ਨਹੀਂ ਸਕਦੀ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਮਾਦ ਕਹਿ ਲਈਏ, ਝੋਨਾ ਕਹਿ ਲਈਏ ਜਾਂ ਹੋਰ ਫਸਲਾਂ ਜਿਹੜੀਆਂ ਪਾਣੀ 'ਚ ਡੁੱਬੀਆਂ, ਇਸ ਨੂੰ ਲੈ ਕੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪੰਜਾਬ ਦੇ ਹਾਲਾਤ ਦੇਖੇ ਜਾਣ ਤਾਂ ਪੰਜਾਬ ਦੇ ਹਾਲਾਤ ਪਾਣੀ ਵੱਧ ਕਾਰਨ ਜਿਹੜਾ ਕਿ ਫਸਲਾਂ ਡੁੱਬੀਆਂ ਤੇ ਕਿਸਾਨ ਚਿੰਤਾ ਦੇ ਨਜ਼ਰ, ਲੋਕ ਘਰੋਂ ਬੇਘਰ ਤੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ। ਜੇਕਰ ਹਾਲਾਤ ਦੇਖੇ ਜਾਣ ਤਾਂ ਇਸ ਵਕਤ ਉਸ ਧੁੱਸੀ ਬੰਨ ਤੇ ਖੜੇ ਆ ਜਿੱਥੇ ਕਿ ਭਾਵੇਂ ਕਿ ਆਰਜੀ ਤੌਰ ਤੇ ਇਹ ਜਿਹੜਾ ਧੁੱਸੀ ਬੰਨ ਬਣਾਇਆ ਗਿਆ ਸੀ, ਗੇਟ ਬੰਨ ਬਣਾਇਆ ਗਿਆ ਸੀਗਾ, ਪਰ ਇਸ ਦੇ ਹਾਲਾਤ ਜਿਹੜੇ ਕਿ ਅੱਜ ਲਗਾਤਾਰ ਬਰਸਾਤ ਪੈਣ ਕਰਕੇ, ਲਗਾਤਾਰ ਬਿਆਸ ਦਰਿਆ 'ਚ ਪਾਣੀ ਆਉਣ ਕਰਕੇ ਹਾਲਾਤ ਬਦ ਤੋਂ ਬਦਤਰ ਨਜ਼ਰ ਆ ਰਹੇ ਆ। ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀ ਇਲਾਕੇ 'ਚ ਫਸਲ ਡੁੱਬੀ, ਕਿੰਨੇ ਪਿੰਡ ਜਿਹੜੇ ਇਸ ਪਾਣੀ ਦੀ ਚਪੇਟ 'ਚ ਆ ਔਰ ਕਿੰਨੇ ਫਸਲ ਜਿਹੜੀ ਡੁੱਬੀ, ਔਰ ਕੀ ਕਹਿਣਾ ਚਾਹੋਗੇ? ਕਿਹੜਾ ਪਿੰਡ ਤੁਹਾਡਾ ਜੀ?
ਰੜਾ ਪਿੰਡ ਸਾਡਾ।
ਰੜਾ ਪਿੰਡ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ ਹੋਏ ਆ, ਇਹਨਾਂ ਹਾਲਾਤਾਂ ਦੇ ਚੱਲਦੇ ਆ ਕੀ ਲੱਗਦਾ ਕਿ ਫਸਲ ਬਚੇਗੀ ਜਾਂ ਜਿਹੜੇ ਗੇਟ ਬੰਨ ਜਿਹੜਾ ਟੁੱਟਣ ਦੇ ਖਤਰੇ ਤੇ ਕਿੰਨੀਆਂ ਥਾਵਾਂ ਤੋਂ ਹੈਗਾ ਹੈ?
ਆ ਤੁਸੀਂ ਦੇਖ ਹੀ ਆਏ ਆ, ਚੌਂ ਪੰਜਾਂ ਥਾਵਾਂ ਤੋਂ ਇਹ ਟੁੱਟ ਗਿਆ ਬੰਨ ਤੇ ਪੰਜ ਪਿੰਡ ਆ ਜਿਹੜੇ ਇਸ ਵੇਲੇ ਪਾਣੀ ਦੇ ਵਿੱਚ ਪੂਰੀ ਫਸਲ ਡੁੱਬੀ ਹੋਈ ਆ। ਇਹਦਾ ਬਚਣ ਦਾ ਕੋਈ ਚਾਲਾ ਨਹੀਂਗਾ ਤੇ ਕਿੱਥੋਂ ਅਸੀਂ ਖਾਣਾ ਤੇ ਕੀ ਅਸੀਂ ਕਰਨਾ?
ਜੀ। ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇਸ ਇਲਾਕੇ 'ਚ ਹੁੰਦੀ ਹੈ ਤੇ ਕਿੰਨੇ ਕੁ ਪਿੰਡਾਂ ਦੀ ਫਸਲ ਜਿਹੜੀ ਇਸ ਇਲਾਕੇ 'ਚ ਨਾਲ?
ਰੜਾ, ਗੰਧੂਵਾਲ, ਭੂਲਪੁਰ, ਮਿਆਣੀ ਤੇ ਫੱਤਾ ਕੁੱਲਾ, ਇਹ ਸਾਰੇ ਪਿੰਡ ਜਿਹੜੇ ਆ ਸਾਰੇ ਇਸ ਵਕਤ ਡੁੱਬੇ ਹੋਏ ਆ।
ਕੀ ਮੰਗ ਕਰਦੇ ਹੋ ਜਿਹੜੇ ਇਸ ਗੇਟ ਬੰਨ ਨੂੰ ਲੈ ਕੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੰਮ ਤੇ ਚੱਲ ਰਿਹਾ ਸੀਗਾ ਪਰ ਪਾਣੀ ਦਾ ਜ਼ੋਰ ਜਿਹੜਾ ਪੈਂਦਾ ਨਜ਼ਰ ਆ ਰਿਹਾ ਜ਼ਿਆਦਾ?
ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਸਾਨੂੰ ਦਿਓ ਭਾਵਾਂ ਕੱਖ ਨਾ, ਇਹ ਗੈਡ ਬੰਨ ਜਿਹੜਾ ਇਹਨੂੰ ਮਜ਼ਬੂਤੀ ਦੇ ਨਾਲ ਬੰਨ ਦਿਓ, ਫੇਰ ਸਾਡਾ ਬਚਾਅ ਆ। ਹਰ ਸਾਲ ਟੁੱਟਦਾ ਏ, ਹਰ ਸਾਲ ਟੁੱਟਦਾ।
ਜੀ, ਜਿਵੇਂ ਕਿ ਬਾਪੂ ਜੀ ਨੇ ਦੱਸਿਆ ਕਿ ਹਰ ਸਾਲ ਜਿਹੜਾ ਇਹ ਗੇਟ ਬੰਨ ਟੁੱਟਣ ਕਰਕੇ ਪਾਣੀ ਵਿੱਚ ਫਸਲ ਡੁੱਬਣ ਕਰਕੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ, ਇਸ ਦੀ ਭਰਪਾਈ ਕਦੇ ਹੋ ਨਹੀਂ ਸਕਦੀ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਮਾਦ ਕਹਿ ਲਈਏ, ਝੋਨਾ ਕਹਿ ਲਈਏ ਜਾਂ ਹੋਰ ਫਸਲਾਂ ਜਿਹੜੀਆਂ ਪਾਣੀ 'ਚ ਡੁੱਬੀਆਂ, ਇਸ ਨੂੰ ਲੈ ਕੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਪੰਜਾਬ ਦੇ ਹਾਲਾਤ ਦੇਖੇ ਜਾਣ ਤਾਂ ਪੰਜਾਬ ਦੇ ਹਾਲਾਤ ਪਾਣੀ ਵੱਧ ਕਾਰਨ ਜਿਹੜਾ ਕਿ ਫਸਲਾਂ ਡੁੱਬੀਆਂ ਤੇ ਕਿਸਾਨ ਚਿੰਤਾ ਦੇ ਨਜ਼ਰ, ਲੋਕ ਘਰੋਂ ਬੇਘਰ ਤੇ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ। ਜੇਕਰ ਹਾਲਾਤ ਦੇਖੇ ਜਾਣ ਤਾਂ ਇਸ ਵਕਤ ਉਸ ਧੁੱਸੀ ਬੰਨ ਤੇ ਖੜੇ ਆ ਜਿੱਥੇ ਕਿ ਭਾਵੇਂ ਕਿ ਆਰਜੀ ਤੌਰ ਤੇ ਇਹ ਜਿਹੜਾ ਧੁੱਸੀ ਬੰਨ ਬਣਾਇਆ ਗਿਆ ਸੀ, ਗੇਟ ਬੰਨ ਬਣਾਇਆ ਗਿਆ ਸੀਗਾ, ਪਰ ਇਸ ਦੇ ਹਾਲਾਤ ਜਿਹੜੇ ਕਿ ਅੱਜ ਲਗਾਤਾਰ ਬਰਸਾਤ ਪੈਣ ਕਰਕੇ, ਲਗਾਤਾਰ ਬਿਆਸ ਦਰਿਆ 'ਚ ਪਾਣੀ ਆਉਣ ਕਰਕੇ ਹਾਲਾਤ ਬਦ ਤੋਂ ਬਦਤਰ ਨਜ਼ਰ ਆ ਰਹੇ ਆ। ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀ ਇਲਾਕੇ 'ਚ ਫਸਲ ਡੁੱਬੀ, ਕਿੰਨੇ ਪਿੰਡ ਜਿਹੜੇ ਇਸ ਪਾਣੀ ਦੀ ਚਪੇਟ 'ਚ ਆ ਔਰ ਕਿੰਨੇ ਫਸਲ ਜਿਹੜੀ ਡੁੱਬੀ, ਔਰ ਕੀ ਕਹਿਣਾ ਚਾਹੋਗੇ? ਕਿਹੜਾ ਪਿੰਡ ਤੁਹਾਡਾ ਜੀ?
ਰੜਾ ਪਿੰਡ ਸਾਡਾ।
ਰੜਾ ਪਿੰਡ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ, ਜੋ ਹਾਲਾਤ ਬਣੇ ਹੋਏ ਆ, ਇਹਨਾਂ ਹਾਲਾਤਾਂ ਦੇ ਚੱਲਦੇ ਆ ਕੀ ਲੱਗਦਾ ਕਿ ਫਸਲ ਬਚੇਗੀ ਜਾਂ ਜਿਹੜੇ ਗੇਟ ਬੰਨ ਜਿਹੜਾ ਟੁੱਟਣ ਦੇ ਖਤਰੇ ਤੇ ਕਿੰਨੀਆਂ ਥਾਵਾਂ ਤੋਂ ਹੈਗਾ ਹੈ?
ਆ ਤੁਸੀਂ ਦੇਖ ਹੀ ਆਏ ਆ, ਚੌਂ ਪੰਜਾਂ ਥਾਵਾਂ ਤੋਂ ਇਹ ਟੁੱਟ ਗਿਆ ਬੰਨ ਤੇ ਪੰਜ ਪਿੰਡ ਆ ਜਿਹੜੇ ਇਹਲੇ ਪਾਣੀ ਦੇ ਵਿੱਚ ਇਹ ਪੂਰੀ ਫਸਲ ਡੁੱਬੀ ਹੋਈ ਆ। ਇਹਦਾ ਬਚਣ ਦਾ ਕੋਈ ਚਾਲਾ ਨਹੀਂਗਾ।
ਜੀ।
ਤੇ ਕਿੱਥੋਂ ਅਸੀਂ ਖਾਣਾ ਤੇ ਕੀ ਅਸੀਂ ਕਰਨਾ?
ਕਿਹੜੀ ਕਿਹੜੀ ਫਸਲ ਜ਼ਿਆਦਾਤਰ ਇਸ ਇਲਾਕੇ 'ਚ ਹੁੰਦੀ ਹੈ ਤੇ ਕਿੰਨੇ ਕੁ ਪਿੰਡਾਂ ਦੀ ਫਸਲ ਜਿਹੜੀ ਇਸ ਇਲਾਕੇ 'ਚ ਨਾਲ
ਰੜਾ, ਗੰਧੂਵਾਲ, ਭੂਲਪੁਰ, ਮਿਆਣੀ ਤੇ ਫੱਤਾ ਕੁੱਲਾ, ਇਹ ਸਾਰੇ ਪਿੰਡ ਜਿਹੜੇ ਆ ਸਾਰੇ ਇਸ ਵਕਤ ਡੁੱਬੇ ਹੋਏ ਆ।
ਕੀ ਮੰਗ ਕਰਦੇ ਹੋ ਜਿਹੜੇ ਇਸ ਗੇਟ ਬੰਨ ਨੂੰ ਲੈ ਕੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੰਮ ਤੇ ਚੱਲ ਰਿਹਾ ਸੀਗਾ ਪਰ ਪਾਣੀ ਦਾ ਜ਼ੋਰ ਜਿਹੜਾ ਪੈਂਦਾ ਨਜ਼ਰ ਆ ਰਿਹਾ ਜ਼ਿਆਦਾ?
ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਸਾਨੂੰ ਦਿਓ ਭਾਵਾਂ ਕੱਖ ਨਾ, ਇਹ ਗੈਡ ਬੰਨ ਜਿਹੜਾ ਇਹਨੂੰ ਮਜ਼ਬੂਤੀ ਦੇ ਨਾਲ ਬੰਨ ਦਿਓ, ਫੇਰ ਸਾਡਾ ਬਚਾਅ ਆ। ਹਰ ਸਾਲ ਟੁੱਟਦਾ ਏ, ਹਰ ਸਾਲ ਟੁੱਟਦਾ।
ਜੀ, ਜਿਵੇਂ ਕਿ ਬਾਪੂ ਜੀ ਨੇ ਦੱਸਿਆ ਕਿ ਹਰ ਸਾਲ ਜਿਹੜਾ ਇਹ ਗੇਟ ਬੰਨ ਟੁੱਟਣ ਕਰਕੇ ਪਾਣੀ ਵਿੱਚ ਫਸਲ ਡੁੱਬਣ ਕਰਕੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ, ਇਸ ਦੀ ਭਰਪਾਈ ਕਦੇ ਹੋ ਨਹੀਂ ਸਕਦੀ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਮਾਦ ਕਹਿ ਲਈਏ, ਝੋਨਾ ਕਹਿ ਲਈਏ ਜਾਂ ਹੋਰ ਫਸਲਾਂ ਜਿਹੜੀਆਂ ਪਾਣੀ 'ਚ ਡੁੱਬੀਆਂ, ਇਸ ਨੂੰ ਲੈ ਕੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਤੁਸੀਂ ਦੇਖਦੇ ਰਹੋ dainiksavera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।